ਲੁਧਿਆਣਾ ਪੱਛਮੀ ਦਾ ਚੋਣ ਦੰਗਲ ਨਤੀਜੇ ਲਗਭਗ ਕਲੀਅਰ ਹੋਣੇ ਸ਼ੁਰੂ ਹੋ ਗਏ ਨੇ, ਲੀਡ ਬਰਕਰਾਰ ਹੈ। ਤਾਂ ਦੱਸ ਦਈਏ ਕਿ ਹਾਲੇ ਅੱਠ ਰਾਊਂਡ ਹੋਏ ਨੇ, ਚੌਦਾਂ ਰਾਊਂਡ ਜਿਹੜੇ ਪੂਰੇ ਹੋਣੇ ਆ। ਚੌਦਾਂ ਰਾਊਂਡ ਤੱਕ ਸਥਿਤੀਆਂ ਪ੍ਰਸਥਿਤੀਆਂ ਬਹੁਤ ਕੁਝ ਬਦਲੇਗਾ, ਪਰ ਅੱਠ ਰਾਊਂਡ ਤੋਂ ਬਾਅਦ ਕਿਹਦਾ ਅੰਕੜਾ ਕਿੱਥੇ ਖੜਾ ਹੈ, ਕੌਣ ਕਿਹਨੂੰ ਪਛਾੜ ਕੇ ਅੱਗੇ ਲੰਘ ਗਿਆ ਤੇ ਕੌਣ ਅ, ਕਿੱਥੇ ਜੇ ਜਿਹੜਾ ਆਪਣੇ ਆਪ ਨੂੰ ਉਹ ਟਿਕਿਆ ਨਜ਼ਰ ਆ ਰਿਹਾ। ਲੁਧਿਆਣਾ ਪੱਛਮੀ ਦੀ ਗੱਲ ਕਰੀਏ, ਜੋ ਇਸ ਵਕਤ ਅੰਕੜੇ ਨਜ਼ਰ ਆ ਰਹੇ ਨੇ, ਰਿਜ਼ਲਟ ਹੈ ਲੁਧਿਆਣਾ ਪੱਛਮੀ ਦਾ, ਆਮ ਆਦਮੀ ਪਾਰਟੀ ਨੇ ਆਪਣੀ ਅ, ਜਿਹੜੀ ਲੀਡ ਹੈ ਉਹ ਪੂਰੀ ਤਰ੍ਹਾਂ ਬਣਾਈ ਹੋਈ ਹੈ। ਸੰਜੀਵ ਅਰੋੜਾ ਸੰਜੀਵ ਅਰੋੜਾ ਵੀਹ ਹਜ਼ਾਰ ਨੌਂ ਸੌ ਤੇਈ ਵੋਟਾਂ ਨਾਲ ਲਗਾਤਾਰ ਅੱਗੇ ਚੱਲ ਰਹੇ ਨੇ। ਅੱਠਵੇਂ ਰਾਊਂਡ ਤੋਂ ਬਾਅਦ ਸੰਜੀਵ ਅਰੋੜਾ ਵੀਹ ਹਜ਼ਾਰ ਨੌਂ ਸੌ ਤੇਈ ਵੋਟਾਂ ਤੇ ਨੇ। ਕਾਂਗਰਸ ਉਹਨਾਂ ਦਾ ਪਿੱਛਾ ਕਰਦਿਆਂ ਕਰਦਿਆਂ ਥੋੜੀਆਂ ਜਿਹੀਆਂ ਵੋਟਾਂ ਦੇ ਫਰਕ ਨਾਲ ਦੂਸਰੇ ਨੰਬਰ ਤੇ ਹੈ। ਅ, ਲੀਡ ਵੱਧ ਘਟ ਜਾਂਦੀ ਹੈ, ਪਰ ਹੁਣ ਜਿਹੜੀ ਇਸ ਵਕਤ ਦੀ ਲੀਡ ਹੈ ਉਨਤਾਲੀ ਸੌ ਇਕਾਨਵੇਂ ਵੋਟਾਂ ਦੀ ਲੀਡ ਹੋ ਗਈ ਹੈ। ਭਾਰਤ ਭੂਸ਼ਣ ਆਸ਼ੂ ਸੋਲਾਂ ਹਜ਼ਾਰ ਚੁਰੰਜਾ ਵੋਟਾਂ ਦੇ ਫਰਕ ਨਾਲ ਦੂਸਰੇ ਨੰਬਰ ਤੇ ਹੈ ਤੇ ਜੇਕਰ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਹੁਣ ਤੀਸਰੇ ਨੰਬਰ ਤੇ ਆ ਗਏ ਨੇ। ਜੀਵਨ ਗੁਪਤਾ ਬਾਰਾਂ ਹਜ਼ਾਰ ਸੱਤ ਸੌ ਅਠਾਸੀ ਵੋਟਾਂ ਦੇ ਫਰਕ ਨਾਲ ਤੀਸਰੇ ਨੰਬਰ ਤੇ ਨੇ। ਜੇਕਰ ਗੱਲ ਕਰੀਏ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਤਾਂ ਉਹ ਸਿਰਫ ਤਰਤਾਲੀ ਸੌ ਬਵੰਜਾ ਵੋਟਾਂ, ਯਾਨੀ ਕਿ ਚਾਰ ਹਜ਼ਾਰ ਤਿੰਨ ਸੌ ਬਵੰਜਾ ਵੋਟਾਂ ਨਾਲ ਚੌਥੇ ਨੰਬਰ ਤੇ ਨੇ। ਬਹੁਤ ਪਿੱਛੇ ਰਹਿ ਗਿਆ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਜਿਹਦੀ ਗੱਲ ਕਰੀਏ, ਪਿਛਲੀਆਂ ਸਾਰੀਆਂ ਜਿਮਨੀ ਚੋਣਾਂ ਸ਼੍ਰੋਮਣੀ ਅਕਾਲੀ ਦਲ ਨੇ ਸਕਿਪ ਕੀਤੀਆਂ ਸਨ, ਨਹੀਂ ਲੜੀਆਂ ਸਨ। ਅ, ਸ਼੍ਰੋਮਣੀ ਅਕਾਲੀ ਦਲ ਇੱਕ ਵੱਡੇ ਸੰਕਟ ਚੋਂ ਲੰਘ ਰਿਹਾ ਸੀ। ਪਾਰਟੀ ਦਾ ਜਿਹੜਾ ਕ੍ਰਾਈਸਿਸ ਆ ਉਹ ਕਿਤੇ ਨਾ ਕਿਤੇ ਅ, ਬਹੁਤ ਅ, ਪਿੱਛੇ ਲੈ ਗਿਆ, ਹਾਸ਼ੀਏ ਤੇ ਲੈ ਗਿਆ ਪਾਰਟੀ ਨੂੰ। ਇਸੇ ਕਰਕੇ ਅ, ਸ਼੍ਰੋਮਣੀ ਅਕਾਲੀ ਦਲ ਨੇ ਚੋਣਾਂ ਨਹੀਂ ਲੜੀਆਂ ਸਨ। ਪਰ ਇਸ ਵਾਰ ਕਿਉਂਕਿ ਥੋੜਾ ਰਿਵਾਈਵਲ ਦੇ ਵਿੱਚੋਂ ਅ, ਉਪਜੀ ਸੀ ਪਾਰਟੀ, ਉਸ ਅ, ਆਪਣੇ ਆਪ ਨੂੰ ਰਿਵਾਈਵ ਕੀਤਾ ਸੀ। ਰਿਵਾਈਵ ਕਰਨ ਤੋਂ ਬਾਅਦ ਪਰਉਪਕਾਰ ਸਿੰਘ ਘੁੰਮਣ ਅ, ਇਹਨਾਂ ਨੇ ਇੱਕ ਉਮੀਦਵਾਰ ਦਿੱਤਾ ਸੀ, ਪਰ ਬਹੁਤ ਪਿੱਛੇ ਰਹਿ ਗਏ ਨੇ। ਤਾਂ ਵੀਹ ਹਜ਼ਾਰ ਨੌਂ ਸੌ ਤੇਈ ਵੋਟਾਂ ਨਾਲ ਅ, ਐਡ- ਜਿਹੜੇ ਸੰਜੀਵ ਅਰੋੜਾ ਨੇ ਉਹ ਅੱਗੇ ਚੱਲ ਰਹੇ ਨੇ। ਸੋਲਾਂ ਹਜ਼ਾਰ ਚੁਰੰਜਾ ਵੋਟਾਂ ਨਾਲ ਦੂਸਰੇ ਨੰਬਰ ਤੇ ਨੇ ਅ, ਭਾਰਤ ਭੂਸ਼ਣ ਆਸ਼ੂ ਤੇ ਬੀਜੇਪੀ ਦੇ ਜਿਹੜੇ ਜੀਵਨ ਗੁਪਤਾ ਨੇ ਬਾਰਾਂ ਹਜ਼ਾਰ ਸੱਤ ਸੌ ਵੋਟਾਂ ਨਾਲ ਅ, ਤੀਸਰੇ ਨੰਬਰ ਤੇ ਨੇ। ਇਹ ਹੁਣ ਤੱਕ ਦੀ ਤਸਵੀਰ ਹੈ। ਤਸਵੀਰ ਲਗਭਗ ਜਿਹੜੀ ਹੈਗੀ ਆ ਉਹ ਕਲੀਅਰ ਹੁੰਦੀ ਨਜ਼ਰ ਆ ਰਹੀ ਹੈ। ਹਾਲਾਂਕਿ ਸਿਰਫ ਅੱਠ ਨੰਬਰ ਅੱਠ ਜਿਹੜੇ ਰਾਊਂਡ ਉਹ ਪੂਰੇ ਹੋਏ ਨੇ। ਅੱਠ ਰਾਊਂਡ ਤੋਂ ਬਾਅਦ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਦੀ ਲੀਡ ਉਸੇ ਤਰ੍ਹਾਂ ਬਰਕਰਾਰ ਹੈ। ਅਗਲੇ ਸਮੀਕਰਨ ਕਿਹੋ ਜਿਹੇ ਹੋਣਗੇ? ਕੀ ਭਾਰਤ ਭੂਸ਼ਣ ਆਸ਼ੂ ਇਸ ਉਨਤਾਲੀ ਸੌ ਜਿਹੜੀ ਲੀਡ ਹੈ, ਉਨਤਾਲੀ ਸੌ ਇਕਾਨਵੇਂ ਵੋਟਾਂ ਦੀ ਲੀਡ ਹੈ, ਇਹਨੂੰ ਤੋੜਨ ਦੇ ਵਿੱਚ ਕਾਮਯਾਬ ਹੋਣਗੇ ਤੇ ਜਾਂ ਅ, ਜਿਹੜੇ ਅ, ਅ, ਅਰੋੜਾ ਨੇ, ਸੰਜੀਵ ਅਰੋੜਾ ਨੇ ਜਿਹੜੇ, ਉਹ ਆਪਣੀ ਲੀਡ ਬਰਕਰਾਰ ਰੱਖਣਗੇ? ਅਗਲੇ ਰਾਊਂਡ ਜਿਹੜੇ ਹੈਗੇ ਆ ਕਿਸ ਤਰ੍ਹਾਂ ਦੇ ਰਹਿਣਗੇ, ਕਿਸ ਤਰ੍ਹਾਂ ਦੇ ਸਮੀਕਰਨ ਬਦਲਣਗੇ, ਦੇਖਣੇ ਹੋਣਗੇ। ਜੁੜੇ ਰਹੋ, ਧੰਨਵਾਦ।